ਇਰਦਸਤਾਨ ਤੇ ਨਤਮਸਤਕ ਹੋਏ ਆਂ ਔਰ ਅਰਦਾਸ ਬੇਨਤੀ ਕੀਤੀ ਹੈ ਕਿਉਂਕਿ ਜਿੱਤ ਤੋਂ ਬਾਅਦ ਅਸੀਂ ਉਹਨਾਂ ਦੇ ਚਰਨਾ ਚਾਏ ਆਂ ਔਰ ਇਹ ਹੀ ਅਰਦਾਸ ਬੇਨਤੀ ਕੀਤੀ ਕਿ ਪਰਮਾਤਮਾ ਦੇ ਇਸ ਕੌਮ ਦੀ ਸੇਵਾ ਜਿਹੜੀ ਹੈ ਸਾਡੇ ਤੋਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਲਵੇ ਔਰ ਸਾਡੇ ਦੇ ਮਿਹਰ ਭਰੇ ਹੱਥ ਰੱਖ ਕੇ ਅਸੀਂ ਇਸ ਨਗਰੀ ਦੀ ਇਸ ਪੰਜਾਬ ਦੀ ਇਸ ਦੇਸ਼ ਦੀ ਜਿਹੜੀ ਸੇਵਾ ਆ ਇੱਥੇ ਵਸਦੇ ਸਮੁੱਚੇ ਭਾਈਚਾਰੇ ਦੀ ਸੇਵਾ ਜਿਹੜੀ ਹੈ ਉਹ ਨਿਭਾ ਸਕੀਏ ਸੋ ਅਸੀਂ ਤੁਹਣਾ ਸਾਹਿਬ ਔਰ ਗਿਆਨ ਆਸ਼ਰਮ ਵੀ ਜਾ ਕੇ ਦਰਸ਼ਨ ਕਰਕੇ ਆਏ ਆ ਮੈਂ ભગવાન ਬਾਲਮੀਕੀ ਦੇ ਚਰਨਾਂ ਦੇ ਵਿੱਚ ਫਿਰ ਤੋਂ ਨਤਮਸਤ ਨਤਮਸਤ ਹੋ ਕੇ ਹੀ ਕਹਿ ਰਹੇ ਆ ਕਿ ਸੱਚੇ ਪਾਤਸ਼ਾਹ ਮੇਰ ਰੱਖਿਓ ਇਸ ਸ੍ਰਿਸ਼ਟੀ ਦੇ ਉੱਤੇ ਤੁਹਾਡੀ ਹਮੇਸ਼ਾ ਮੇਰ ਰਹੀ ਹੈ ਔਰ ਸਾਡੇ ਤੇ ਵੀ ਮੇਰ ਰੱਖਿਓ ਕਿ ਅਸੀਂ ਜਿਦਾਈ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਜ਼ਿੰਮੇਵਾਰੀ ਬਤੌਰ ਮੈਂਬਰ ਪਾਰਲੀਮੈਂਟ ਇਸ ਨਗਰੀ ਦੀ ਨਿਬਾਸ ਕੇ